ਜੀ, ਅਸੀਂ ਜਾ ਰਹੇ ਸੀਗੇ ਬਾਰਾਂ ਐਵੀਨਿਊ ਤੇ। ਆਹ ਦੇਖੋ, ਤੁਹਾਨੂੰ ਟਰੀ ਤੇ ਦਰਖਤ ਦਿਖਾ ਰਹੇ ਆ, ਟਰੀ ਦਿਖਾ ਰਹੇ ਆ। ਇਹ ਪਿਸਤਾ ਵਾ ਸਾਰਾ। ਇਹ ਦੇਖੋ ਜੇ ਕੱਚਾ ਵਾ, ਪਰ ਹੈ ਇਹ ਪਿਸਤਾ। ਇਹਨੇ ਹੌਲੀ ਹੌਲੀ ਜਦੋਂ ਇਹ ਪੱਕ ਗਿਆ, ਇਹਨੇ ਪਟ ਜਾਣਾ। ਆ ਨੇੜੇ ਕਰਕੇ ਦਿਖਾ ਗੁੱਛਾ ਇਹਦਾ। ਇਹ ਸਾਰਾ ਜਿੰਨਾ ਵੀ ਆਹ ਹੈਗਾ ਵਾ, ਇਹ ਪਿਸਤੇ ਦਾ ਹੀ ਇਹ ਸਾਰਾ ਖੇਤ ਜਿੰਨਾ ਆਹ ਦੇਖੋ ਕਿੰਨੇ ਵੱਡੇ ਵੱਡੇ। ਇੱਥੇ ਕੈਲੀਫੋਰਨੀਆ 'ਚ ਪਿਸਤਾ ਕਾਫੀ ਹੁੰਦਾ, ਪਿਸਤਾ ਹੋਰ ਜਿੰਨੇ ਨਟਸ ਵਗੈਰਾ ਨੇ। ਤੇ ਆਹ ਦੇਖੋ, ਇਹ ਸਾਰੇ ਵੱਡੇ ਵੱਡੇ ਇਹ ਫਾਰਮ ਨੇ ਪਿਸਤੇ ਦੇ। ਇਹਦੇ ਨਾਲ ਆ ਬਾਰਾਂ ਐਵੀਨਿਊ ਜਾ ਰਹੀ ਹੈ। ਇਹ ਦੇਖੋ, ਉਹ ਅੱਗੇ ਜਾ ਕੇ ਉਹ ਬਦਾਮ ਨੇ। ਇੱਧਰ ਜੇ ਦੂਜੀ ਪਾਸੇ ਦੇਖਾਂ, ਉਧਰਲੀ ਸਾਈਡ, ਤਾਂ ਉਧਰ ਵੀ ਪਿਸਤਾ, ਸਾਰਾ ਫਾਰਮ ਪਿਸਤੇ ਦਾ ਹੀ ਆ। ਬਸ ਐਡਾ ਕੁ ਟਰੀ ਹੁੰਦਾ ਇਹ, ਜ਼ਿਆਦਾ ਵੱਡਾ ਨਹੀਂ ਹੁੰਦਾ। ਇੰਨੇ ਕੁ ਟਰੀ ਤੇ ਫਿਰ ਇਹ ਦੇਖੋ ਕਿੰਨਾ ਪਿਸਤਾ ਲੱਗਿਆ। ਇਹ ਤਕਰੀਬਨ ਹੁਣ ਪੱਕਣ ਦੇ ਕਿਨਾਰੇ ਤੇ ਹੀ ਆ। ਥੋੜੇ ਟਾਈਮ ਦੇ ਵਿੱਚ ਹੀ ਇਹਨੇ ਪੂਰਾ ਪੱਕਣ ਲੱਗ ਜਾਣਾ। ਬੜਾ ਸੋਹਣਾ ਸਵਾਦਿਸ਼ਟ ਤੇ ਬੜਾ ਹੀ ਗੁਣਕਾਰੀ ਪਿਸਤਾ ਨਿਕਲੂਗਾ, ਗਿਰੀ ਉਹਦੀ। ਸੋ ਆਹ ਦੇਖੋ ਕਿੰਨੀ ਰਮਣੀਕ ਜਗ੍ਹਾ ਇਸ ਤਰ੍ਹਾਂ ਸਾਰੀ।